ਸਾਹਮਣੇ ਮੋਟਰਸਾਈਕਲ ਤੇ ਲਾ ਕੇ ਵੀ ਸਾਹਮਣੇ ਆ ਗਏ ਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ ਉਹ ਕਹਿੰਦਾ ਵੀ ਪਹਿਲਾਂ ਮੈਂ ਉਹਨੂੰ ਘੱਲਤਾ, ਮੈਂ ਕਿਹਾ ਵੀ ਐਂ ਕਰਕੇ ਵੀ ਕੀ ਕਹਿੰਦੇ ਆ, ਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਹੈ, ਵੀ ਰੌਲਾ ਤਾਂ ਨਿਬੜਿਆ ਹੀ ਹੈ। ਕਰਦੇ ਕਰਾਉਂਦੇ ਤੇ ਜੋ ਕੋਲੇ ਆ ਗਏ ਤੇ ਭੈਣ ਐ ਕਰਕੇ ਵੀ ਫੇਰ ਵੀ ਫਾਇਰ ਕੱਢ ਕੇ, ਪਿਸਟਲ ਕੱਢ ਕੇ ਫਾਇਰ ਮਾਰਿਆ। ਇਨ ਕਾਰਨ ਤਾਂ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਖੋਹਣ ਦੇ ਮਾਰੇ ਵੀ ਸੱਟਾਂ ਮਾਰ ਗਈ ਸੀ। ਉਦੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਤੇ ਮੋਰੋ ਫੇਰ ਲੜਾਈ ਹੋਈ ਤੇ ਮੋਰੋ ਜਿਹੜਾ ਉਹਨਾਂ ਚੋਂ ਮੁੰਡਾ ਸੀਗਾ ਵੀ ਉਹ ਮਰ ਗਿਆ। ਬੰਤੂ ਹੈਗਾ ਕੋਠੀ ਦਾ ਤੇ ਇੱਕ ਬਸ ਉਹ ਆਕਾਸ਼ ਹੈਗਾ ਗੱਦੋ ਸੰਗਤ ਮੰਡੀ ਦਾ।
ਫਾਇਰਿੰਗ ਕਿੰਨੇ ਫਾਇਰ?
ਵੀ ਇੱਕ ਤਾਂ ਬਸ ਵੀ ਵੱਜੇ ਹੀ ਹੈ ਮੇਰੇ ਅ, ਬਸ ਆਹ ਥਾਂ ਤੇ ਹੈ ਵੀ ਪੱਟ ਤੇ ਹੈ। ਪੱਟ ਤੇ ਹੈਗਾ ਤੇ ਦੂਜੇ ਵੇਲੇ ਜਦੋਂ ਉਹ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ ਪੂਸਾ ਵੱਟ ਗਿਆ, ਵੀ ਸਾਈਡ ਤੇ ਲੰਘ ਗਿਆ, ਤਾਂ ਕਰਕੇ।
ਕਿੰਨੇ ਦੋ ਫਾਇਰ ਕੀਤੇ?
ਦੋ ਫਿਰ।
ਅੱਛਾ, ਤੁਹਾਨੂੰ ਸਿੱਧਾ ਇੱਥੇ ਹੀ ਲੈ ਕੇ ਆਏ ਫਿਰ?
ਮੋਰੋਂ ਜਿਹੜਾ ਹੋਰ ਫੈਂਡੀ ਰੋਡ ਤੇ ਸਰਾਂ ਹਸਪੀਟਲ ਹੈ ਤੇ ਉੱਥੇ ਲੈ ਗਏ ਸੀਗੇ ਕਿ ਰਾਉਂਡ ਵੀ ਪੱਟੀ ਪੁੱਟੀ ਕੀਤੀ ਤੇ ਨਾਲ ਦੀ ਨਾਲ ਵੀ ਐਂਬੂਲੈਂਸ ਆ ਗਈ। ਮੰਗ ਤਾਂ ਵੀ ਬਾਹਲਾ ਵੀ ਮਾਹੌਲ ਬਾਹਲਾ ਖਰਾਬ ਹੋਇਆ ਪਿਆ, ਵੀ ਰੋਜ਼ ਦਾ ਕੰਮ ਹੀ ਹੈ। ਵੀ ਥੋੜ੍ਹੇ ਦਿਨ ਪਹਿਲਾਂ ਵੀ ਵੀ ਬੰਦਾ ਵੱਢ ਗਏ ਸੀਗੇ ਸੰਗਤ ਮੰਡੀ, ਉਹ ਕੋਲੇ ਬਲਾਕ ਦੇ ਕੋਲੇ ਵੀ ਪੁਲਿਸ ਸਟੇਸ਼ਨ ਵੀ ਥਾਣਾ ਵੀ ਕੋਲੇ ਹੈ ਤੇ ਬਲਾਕ ਵੀ ਕੋਲੇ ਹੈ, ਤੇ ਬੰਦਾ ਵੀ ਪੰਜ ਕਰਮਾਂ ਦੇ ਕੋਲੇ ਬੰਦਾ ਵੱਢ ਜੇ ਵੀ ਉਹਦਾ ਮਾਹੌਲ ਬਸ ਵੀ ਸਰੀ ਪਿਆ ਬਸ ਵੀ।
ਉਹ ਆਪਣਾ ਪੱਕੇ ਕਲਾਂ ਪਿੰਡ ਰਿਫਾਈਨਰੀ ਰੋਡ ਤੇ ਜਾ ਰਿਹਾ ਸੀਗਾ, ਜਿਹੜਾ ਥਾਣਾ ਸੰਗਤ ਅਧੀਨ ਪੈਂਦਾ ਹੈ। ਉੱਥੇ ਨੌਜਵਾਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਤੇ ਉਹਦੇ ਉਹਦੇ ਫਾਇਰ ਵੀ ਕੀਤਾ। ਜੀ ਸਾਡੇ ਨਾਲ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਸੰਗਤ ਥਾਣੇ ਦੇ ਵਿੱਚ ਛਿਆਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ ਮਰਡਰ ਦੀ। ਉਹਦੇ ਵਿੱਚ ਜਿਹੜਾ ਮੁੰਡਾ ਮਰਿਆ ਸੀ, ਇਹ ਉਹਦੇ ਦੋਸਤ ਹੈ, ਉਹਨਾਂ ਨੇ ਇਹਦੇ- ਅੱਜ ਜਿਹੜੇ ਮੁੰਡੇ ਦੇ ਸੱਟਾਂ ਮਾਰੀਆਂ।
ਕੌਣ ਸੀ ਜਿਹਦੀ ਮੌਤ ਹੋਈ ਸੀ ਔਰ ਇਹ ਕੌਣ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਉਦੋਂ ਜੀ ਅਹ ਜਿਹੜਾ ਮੁੰਡਾ ਮਰਿਆ ਸੀ ਉਹ ਇੰਟਰਕਾਸਟ ਮੈਰਿਜ ਕਰਕੇ ਮਰਿਆ ਸੀ। ਜਿਹੜੀ ਉਹਦੀ ਵਾਈਫ ਸੀ, ਉਹਦੇ ਭਰਾਵਾਂ ਨੇ ਉਹ ਮੁੰਡਾ ਮਾਰਿਆ ਸੀ ਉਦੋਂ ਐਫ ਆਈ ਆਰ ਨੰਬਰ ਛਿਆਨਵੇਂ ਦੇ ਵਿੱਚ, ਤੇ ਅੱਜ ਉਹਦਾ ਪੁਰਾਣੀ ਰੰਜਿਸ਼ ਕਰਕੇ ਹੀ ਅੱਜ ਇਨਸੀਡੈਂਟ ਹੋਇਆ।
ਜੀ।
ਗੋਲੀ ਚੱਲੀ ਹੈ ਜੀ, ਗੋਲੀ ਦੇ ਛਰਰੇ ਲੱਗੇ ਆ। ਜਿਹੜਾ ਵਿਕਟਿਮ ਹੈ ਪਰ ਉਹ ਸਟੇਬਲ ਹੈ। ਆਪਾਂ ਉਹਦੇ ਬਿਆਨਾਂ ਦੇ ਵਿੱਚ ਪਰਚਾ ਦਰਜ ਕਰਕੇ ਅੱਗੇ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ।
ਜਿਹੜੀ ਫਾਇਰਿੰਗ ਜਿਹਨੇ ਕੀਤੀ ਹੈ, ਉਹਦੀ ਸ਼ਨਾਖਤ ਹੋ ਗਈ ਹੈ?
ਅ, ਤਿੰਨ ਜਣਿਆਂ ਦੀ ਸਾਨੂੰ ਬਾਈ ਨੇਮ ਪਤਾ ਲੱਗ ਗਏ ਹੈ ਜੀ, ਉਹਨਾਂ ਤੇ ਅਸੀਂ ਪ- ਕਾਰਵਾਈ ਕਰਾਂਗੇ, ਬਾਕੀ ਅਣਪਛਾਤੇ ਹੈ।
ਜੀ। ਜਿਹੜੇ ਪਿਸ- ਪਿਸਟਲ ਸੀ ਇਹਨਾਂ ਕੋਲ, ਕਿਹੜੀ ਸੀ, ਦੇਸੀ ਸੀ ਜਾਂ ਲਾਇਸੈਂਸੀ ਸੀ?
ਨਾਮ ਦੱਸ।
ਜੀ, ਉਹ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇੰਨਾ ਕਲੀਅਰ ਨਹੀਂ ਹੋਇਆ, ਉਹ ਬਾਅਦ ਚ ਪਤਾ ਲੱਗੇਗਾ।
ਘਟਨਾ ਕਿੰਨੇ ਵਜੇ ਹੋਈ ਜੀ?
ਇਹ ਅਰਾਊਂਡ ਜੀ ਅ, ਅੱਧੇ ਕੁ ਘੰਟਾ ਪਹਿਲਾਂ ਦੀ ਘਟਨਾ ਹੈ।